ਜੇ ਪੰਜਾਬ ਦੀ ਇੱਜ਼ਤ ਤੇ ਪੰਜਾਬ ਦੀ ਅਣਖ ਨਾਲ ਤੁਹਾਨੂੰ ਪਿਆਰ ਆ ਨਾ, ਤਾਂ ਇਹ ਵੀਡੀਓ ਕੱਲੇ-ਕੱਲੇ ਪੰਜਾਬੀ ਦੇ ਫੋਨ 'ਚ ਪਹੁੰਚਾ ਦਿਓ ਸ਼ੇਅਰ ਕਰਕੇ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਤਾਂ ਉਨੀ ਚੀਜ਼ ਅੱਗੇ ਪਹੁੰਚਦੀ ਆ, ਕਿਉਂਕਿ ਇਹਨਾਂ ਨੂੰ ਇਹਨਾਂ ਦੀ ਔਕਾਤ ਤੇ ਸ਼ੀਸ਼ਾ ਦਿਖਾਉਣਾ ਬਹੁਤ ਜ਼ਰੂਰੀ ਹੈ। ਆਹ ਤੜੀ ਪਾਰ, ਤੜੀ ਪਾਰ ਦਾ ਮਤਲਬ ਜੀ ਜਿਹਨੂੰ ਪਿੰਡ ਚੋਂ ਉਹਦੇ ਘਰ ਚੋਂ ਬੇਇੱਜ਼ਤ ਕਰਕੇ ਕੱਢਿਆ ਗਿਆ ਹੋਵੇ। ਇਹ ਤੜੀ ਪਾਰ ਅਮਿਤ ਸ਼ਾਹ ਅੱਜ ਵੀਹ ਦਿਨਾਂ ਦੇ ਬਾਅਦ ਆਪਣੀ ਨੀਂਦ ਦੇ ਵਿੱਚੋਂ ਜਾਗਿਆ ਤੇ ਜੁੱਤੀਆਂ ਖਾ ਕੇ, ਪੂਰੀਆਂ ਜੁੱਤੀਆਂ ਜਦੋਂ ਇਹਨਾਂ ਦੇ ਲੋਕਾਂ ਨੇ ਮਾਰੀਆਂ ਕਿ ਇਹਨਾਂ ਨੂੰ ਪੰਜਾਬ ਨਹੀਂ ਦਿਖਦਾ, ਇਹ ਪੰਜਾਬ ਦੇ ਹੜ੍ਹ ਪੀੜਤ ਏਰੀਆ ਦਾ ਦੌਰਾ ਕਰਨ ਆਇਆ। ਤੇ ਕਮਾਲ ਦੀ ਗੱਲ ਤਾਂ ਇਹ ਹੋਈ ਕਿ ਜਦੋਂ ਇਹ ਆਇਆ ਉੱਥੇ ਇੱਕ ਬੰਦਾ ਵੀ ਇਕੱਠਾ ਨਹੀਂ ਹੋਇਆ ਤੇ ਵਿਚਾਰੇ ਨੂੰ ਆਪਦੇ ਨਾਲ ਦਿਆਂ ਨੂੰ ਕਹਿਣਾ ਪਿਆ ਕਿ ਚਾਰ ਪੰਜ ਬੰਦੇ ਤਾਂ ਬੁਲਾ ਲਓ ਇੱਧਰੋਂ ਕਿਤੋਂ। ਮਤਲਬ ਪੰਜਾਬੀਆਂ ਨੇ ਆਹ ਤਾਂ ਸਵਾਦ ਲਿਆਤਾ ਜੀ।
कार्यकर्ता है पंच को छोड़ो और यहाँ के लोगों को बुलवा लो, दस बीस पचास और।
ये लोकल सारे लोग।
अरे यार, यहाँ जाकर चार पांच लोगों को।
ਤੇ ਇੱਕ ਗੱਲ ਹੋਰ ਆ, ਹੁਣ ਆਹ ਦੇਖ ਲਓ ਜੀ, ਕਹਿੰਦੇ ਮੂਹਰੇ ਨਾ ਕੁਝ ਦਿਨਾਂ ਤੱਕ ਸਾਡੇ ਪ੍ਰਧਾਨ ਮੰਤਰੀ, ਸਾਡੇ ਪ੍ਰਧਾਨ ਮੰਤਰੀ ਤਾਂ ਹੈ ਨਹੀਂ, ਉਹ ਮੈਂ ਪਹਿਲੀ ਵੀਡੀਓ 'ਚ ਕਹਿ ਚੁੱਕਿਆ, ਜਿਹਦੇ ਉੱਪਰ ਇਹ ਮੇਰੇ ਤੇ ਐਫ ਆਈ ਆਰ ਕਰਨ ਨੂੰ ਫਿਰਦੇ ਨੇ। ਜਿਹਨੇ ਨਹੀਂ ਦੇਖੀ, ਮੇਰੀ I D 'ਚ ਜਾ ਕੇ ਦੇਖ ਲਿਓ। ਕਹਿੰਦੇ ਜੀ ਹੁਣ ਇਹ ਆਊਗਾ, ਤੇ ਮੇਰੀ ਗੱਲ ਸੁਣ ਲਓ ਪੰਜਾਬੀਓ, ਅਣਖ ਰੱਖਣੀ ਆ। ਇਹ ਅਫਗਾਨਿਸਤਾਨ ਲਈ ਤਾਂ ਇਹ ਮਦਦ ਭੇਜਦਾ ਰਿਹਾ, ਪੰਜਾਬ ਇਹਦੇ ਯਾਦ ਨਹੀਂ ਆਇਆ, ਇੱਕ ਟਵੀਟ ਤੱਕ ਨਹੀਂ ਕੀਤਾ। ਤੇ ਜਦੋਂ ਵੀ ਮੋਦੀ ਇੱਥੇ ਆਊਗਾ, ਇਹਨੂੰ ਨਾ ਚਾਹੇ ਮਾੜਾ ਕੁਝ ਨਾ ਕਿਹੋ, ਆਪਾਂ ਕਿਸੇ ਸਾਲੇ ਨੂੰ ਕਹਿਣਾ ਵੀ ਕੁਝ ਨਹੀਂ ਤੇ ਨਾ ਕਿਤੇ ਜਾਣਾ। ਇਹ ਆਊਗਾ, ਕੱਲਾ ਮੁੜ ਜੂਗਾ ਤੇ ਫੇਰ ਜਾ ਕੇ ਇਹ ਬਿਆਨਬਾਜ਼ੀ ਕਰੂਗਾ ਜੀ ਪੰਜਾਬ ਐ, ਪੰਜਾਬ ਐ, ਜਿਵੇਂ ਉਦੋਂ ਕਿਰਾਂ ਝੂਠ ਬੋਲਿਆ ਸੀ ਇਹ ਜਾ ਕੇ ਕਿ ਪੰਜਾਬ ਵਿੱਚ ਤਾਂ ਮੇਰੇ ਤੇ ਜੀ ਹਮਲਾ ਹੋ ਗਿਆ, ਮੈਂ ਤਾਂ ਇਹੀ ਬਹੁਤ ਹੈ ਕਿ ਮੈਂ ਜਿਉਂਦਾ ਮੁੜਿਆ ਆ। ਜਿਹੜਾ ਕੁਝ ਇਹ ਤੜੀ ਪਾਰ ਗੁੰਡੇ, ਇਹ ਗੰਜੇ ਅਮਿਤ ਸ਼ਾਹ ਨਾਲ ਕੀਤਾ ਨਾ ਤੁਸੀਂ, ਉਹੀ ਕੁਝ ਮੋਦੀ ਨਾਲ ਵੀ ਕਰਨਾ ਬਣਦਾ ਹੈ, ਕਿਉਂਕਿ ਜੇ ਹੁਣ ਅਸੀਂ ਜਿਹੜੀ ਵੱਡੀ ਮੁਸੀਬਤ ਸੀ ਉਹਨੂੰ ਤਾਂ ਅਸੀਂ ਕੰਟਰੋਲ 'ਚ ਕਰ ਲਿਆ, ਅਸੀਂ ਇੱਕ ਦੂਜੇ ਦੇ ਹੱਥ ਨਾਲ ਹੱਥ ਫੜ ਕੇ ਚੱਲੇ, ਤੇ ਹੁਣ ਇਹ ਫਾਰਮੈਲਟੀਆਂ ਕਰਨ ਆਉਣਗੇ। ਤੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੱਲੇ ਕੱਲੇ ਪੰਜਾਬੀ ਕੋਲੇ ਪਹੁੰਚ ਜਾਵੇ ਤੇ ਕੋਈ ਵੀ ਇਸ ਮੋਦੀ ਦੇ ਆਏ ਤੋਂ ਜਾਂ ਕਿਸੇ ਵੀ ਬੀਜੇਪੀ ਦੇ ਟੱਟੂ ਦੇ ਆਏ ਤੋਂ ਕੋਈ ਨਾ ਜਾਵੇ। ਤੇ ਮਾੜਾ ਬੋਲਣ ਦੀ ਲੋੜ ਨਹੀਂ, ਆਪਾਂ ਇਹਨਾਂ ਨੂੰ ਮੌਕਾ ਨਹੀਂ ਦੇਣਾ ਕਿ ਇਹਨਾਂ ਨੂੰ ਆਇਆਂ ਨੂੰ ਕੁਝ ਕਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।